ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਭਾਈ ਪਪੂਲਰਾਂ ਵਾਲੇ ਖੇਤ 'ਚ। ਇਹਦੀ ਕਰੀਏ ਵਾਹੀ ਹੁਣ। ਦੇਖੀਏ ਵੀ ਕਿਆ ਲੋਟ ਆਉਂਦਾ ਸਮਾਨ, ਠੀਕ ਨਹੀਂ ਗੱਲ? ਹਲੀ ਹੈ ਨਾ, ਬਹੁਤ ਔਖੀ ਲੀਹ ਪੱਟ ਹੋਣੀ ਜਿਹੜੀ ਸਾਲੀ ਸੁੱਕੀ ਵੀ ਆ ਹਲੀ। ਇੱਥੇ ਸਮਾਨ ਬਹੁਤ ਲਿਖਿਆ ਪਿਆ। ਐਂ ਤਾਂ ਪੱਟੂਗੇ ਸਹੀ, ਮਾੜਾ ਮੋਟਾ ਪੱਟ ਹੋਊ।
ਉਰੇ ਪੱਟ ਕੇ ਤਾਂ ਕਿਆ ਕਰਨੀ ਪੱਟ ਕੇ?
ਹੈਂ? ਇਹਨੂੰ ਮੈਂ ਐਂ ਕਹਿੰਦਾ ਵੀ ਪੱਟ ਕੇ ਹੁਣ ਇਹਨੂੰ ਵਾਹ ਕੇ ਸਵਾਰ ਕੇ ਇੱਕ ਵਾਰੀ, ਠੀਕ ਨਹੀਂ?
ਪਹਿਲਾਂ ਤੂੰ ਉਹ ਕੱਢ, ਜੜ੍ਹਾਂ ਕੱਢ।
ਜੜ੍ਹਾਂ ਕੱਲ੍ਹ ਨੂੰ ਫਾਲਿਆਂ ਨਾਲ, ਕੱਲ੍ਹ ਨੂੰ ਫਾਲੇ ਪਾ ਲੈਣੇ ਆਪਾਂ ਨੇ। ਹੁਣ ਤਵੀਆਂ ਨਾਲ ਵਾਹ ਦੇਣਾ ਇਹਨੂੰ।
ਇਹਦਾ ਸਾਈਡ ਪਰ ਪਈ ਆ, ਇਹਦੀ ਲੋੜ ਨਹੀਂ ਤੈਨੂੰ ਪੱਟਣੇ ਦੀ ਇੰਨੀ।
ਪੱਟਣੀ ਤਾਂ ਪੈਣੀ ਐ।
ਉਹਦਾ ਪੱਟਣੀ ਤਾਂ ਚੱਲ ਪੈਣੀ ਆ। ਜਿਹੜਾ ਕੰਮ ਆ ਪਹਿਲਾਂ ਵੀ ਜੇ ਖੇਤ ਨੂੰ ਵਿਹਲਾ ਕਰ, ਜੜ੍ਹਾਂ ਕੱਢ ਕੇ।
ਇਹ ਤਾਂ ਸਵੇਰੋਂ ਵਾਹ ਲੈਣਾ ਤਾਂ ਅਸੀਂ। ਸਾਲਾ ਖੇਤ ਆ ਗਿਆ ਤਾਂ ਬੱਤ ਜਿਹੜੇ ਉਧਰ ਗੰਨੇ ਨੂੰ ਪਾਣੀ ਨਹੀਂ ਤਾਂ ਲਾਇਆ। ਉਹਦੇ ਪਰ ਸਪਰੇਅ ਚੱਲਦੀ ਸਵੇਰ ਦੀ।
ਅੱਛਾ।
ਸਿਆੜ ਸਿਆੜ। 1-2 ਵਜੇ ਆਏ ਆ ਇਹ। ਇੱਕ ਆਪਣੇ ਪੰਪ ਨੂੰ ਲੱਗ ਗਈ ਅੱਗ, ਪੰਪ ਰਹਿ ਗਿਆ ਇੱਕ।
ਅੱਗ ਲੱਗ ਗਈ?
ਜਿਹੜੇ ਨੂੰ ਅੱਗ ਲੱਗੀ ਤੀ ਮੋਟਰ ਉੱਪਰ। ਹੱਥਾਂ ਵਾਲੇ ਪੰਪ ਨਾਲ ਹੁੰਦੀ ਤਾਂ ਰੇਸ ਘੱਟ ਵੱਧ ਹੋ ਜਾਂਦੀ ਐ। ਜੇ ਆਪਾਂ ਐ ਮਾਰਦੇ ਫਿਰ ਜਗ੍ਹਾ ਰਹਿੰਦੀ ਦੂਏ ਨਾਲ, ਇੰਜਣ ਵਾਲੇ ਨਾਲ। ਫਿਰ ਉਹ ਕੱਲੇ ਕੱਲੇ ਸਿਆੜ ਮਾ ਘੁੰਮੇ ਆਏ, ਕੱਲੇ ਕੱਲੇ ਸਿਆੜ ਚ। ਉਹਦੇ ਕਰਕੇ ਇੱਕ ਪੰਪ ਦਾ ਇੱਕ ਹਸਵੀਰ ਲੱਗਿਆ ਵਾ ਵਿਚਾਰਾ ਕੱਲਾ ਸਵੇਰ ਦਾ ਹੀ। ਬੋਲਾ ਗੜਾਈ ਕਰਨ ਨਾਲ ਨਾਲੇ 2 ਕਿੱਲਿਆਂ ਦੇ ਨਾਲ, 1.5 ਕਿੱਲੇ ਦੇ ਨਾਲ ਘੁੰਮ ਗਿਆ ਤਿੰਨ ਸਿਆੜ ਰੱਖ ਕੇ। ਮੈਂ ਸਾਈਡਾਂ ਸਾਈਡਾਂ ਮਾਰਦੇ, ਹੁਣ ਡੌਲਾਂ ਦੇ ਨਾਲ ਕੱਖ ਹੁੰਦਾ ਨਾ, ਗੰਨੇ ਦੇ ਨਾਲ ਨਾਲ ਤਾਂ ਹੁੰਦਾ ਹੀ ਐ। ਮੈਂ ਕਿਹਾ ਸਾਈਡਾਂ ਸਾਈਡਾਂ ਤਿੰਨ ਸਿਆੜ ਧਰ ਲਾ, ਤਿੰਨ ਸਿਆੜ ਐਂ ਧਰ ਕੇ ਐਂ ਘੁੰਮ ਗਿਆ ਇਹ। ਮੈਂ ਇੱਧਰ ਗੰਨੇ ਨੂੰ ਪਾਣੀ ਛੱਡਿਆ ਵਾ ਤਾਂ ਭੌਲ। ਗੰਨੇ ਦਾ ਪਾਣੀ ਯਾਰ ਹੁਣ ਕਿਆ ਕਰੀਏ, ਪਾਣੀ ਉਹ ਨਹੀਂ ਪੂਰਾ ਹੁੰਦਾ। ਜਿਕਣਾ ਹੁਣ ਰਾਤ ਨੂੰ ਲਾਈਟ ਨਾ ਛੱਡਣੀ ਚਾਹੀਦੀ 10 ਕੁ ਵਜੇ, ਸਵੇਰੇ 8 ਵਜੇ ਨਠਾ ਦੇਣਾ। ਸਾਲਾ 9 ਵਜੇ ਚੱਲੇ ਛੱਡੂਗੇ ਤਾਂ 9, 10, 10 ਵਜੇ ਤਾਈਂ, 10 ਵੱਜਣ ਨਹੀਂ ਦਿੰਦੇ, ਇਹਨਾਂ ਨੂੰ ਦੱਖਣ ਚੜ੍ਹ ਜਾਂਦਾ, ਹਵਾ ਚੱਲ ਪੈਂਦੀ ਆ, ਜਦ ਇਹ ਲਾਈਟ ਕੱਟ ਦਿੰਦੇ ਆ। 5 ਤੇ ਹੁਣ ਮਤਲਬ 5, 5 ਤੇ 6, 7, 8, 9, 4 ਘੰਟੇ ਵੀ ਨਹੀਂ ਆਉਂਦੀ ਹੈਗੀ। ਜਦ ਇਹ ਬੰਦ, ਕੁਛ ਵੀ ਨਹੀਂ ਹੁੰਦਾ, ਦਵਾੜ ਕਮਦੀ ਭਰਦਾ ਬਸ। ਜੇ ਕਿੱਲੇ ਦਾ ਕਿਆਰਾ ਤਾਂ ਮੰਨ ਕੇ ਚੱਲ ਕਿੱਲੇ ਦਾ ਭਰਦਾ ਹੀ ਨਹੀਂ, ਉਨੇ ਕੁ ਤੋਂ ਦੂਏ ਰੁਪਏ ਫੇਰ ਪੈ ਜਾਂਦਾ ਪਾਣੀ, ਹੈ ਕਿ ਨਹੀਂ? ਚੱਲ ਦੇਖਦੇ ਆ ਹੁਣ ਇਹਨੂੰ ਵਾਹ ਕੇ ਉਹ ਕਰ ਦੇਣਾ ਆਪਾਂ ਨੇ। ਇੱਕ ਜਵੀ ਵੱਢਣੀ ਆ ਕੱਲ੍ਹ ਨੂੰ, ਜਵੀ ਪੱਕ ਗਈ ਬਾਈ, ਜਵੀ ਪੱਕ ਗਈ ਕੱਲ੍ਹ ਨੂੰ। ਹੁਣ ਕੱਲ੍ਹ ਨੂੰ ਉੱਧਰ ਲਾਉਂਦਾ ਇਹਨੂੰ ਬੋਲੇ ਨੂੰ। ਹੁਣ ਜਵੀ ਪੱਟਣਾ, ਇੱਥੇ ਹੀ ਖੇਤ ਖੂਤ ਤਿਆਰ ਕਰਕੇ ਵਾਹ ਦੇਣਾ ਇਹ, ਠੀਕ ਨਹੀਂ? ਵਾਹੀਏ ਸਵਾਰੀਏ ਆ, 2 ਦਿਨ ਵਾਹੁਣੇ ਦਾ ਟਾਈਮ ਹੈ, 2-4 ਦਿਨ, ਇਹਦੇ ਬਾਅਦ ਤਾਂ ਫਿਰ ਕਣਕ ਦਾ ਕੰਮ ਚੱਲ ਪਿਆ ਸਮਝ ਲਾ। ਮੂੰਗੀ ਤਾਂ ਕਣਕ ਵਾਲੇ ਖੇਤਾਂ ਮੇ ਬੀਜ ਹੁੰਦੀ ਆ, ਹੈ ਕਿ ਨਹੀਂ? ਜੇ ਮੂੰਗੀ ਬੀਜਣੀ ਹੈ ਇਹਦੇ ਹੈਂ?
ਕਣਕ ਦੇ ਬਾਅਦ ਬੀਜਣੀ ਹੈ। ਹਾਂ।
ਉਹ ਕਣਕ ਵੱਡੇ ਹੋ ਗਈ ਸਮਝ ਹੁਣ ਤੂੰ।
ਆਹੋ, ਬੀਜ ਸਕਦਾ ਹੁਣ ਤੂੰ ਬੀਜਣੀ ਤੇ।
ਹਾਂ, ਹਾਂ।
ਟਾਈਮ ਹੈ।
ਇਹਨੂੰ ਹੁਣ ਐਂ ਕਰਨਾ ਸੀ, ਵਾਹ ਸਵਾਰ ਕੇ ਕੰਪਿਊਟਰ ਟਮਾਟਰ ਕਰਕੇ ਪਾਣੀ ਨਾਲ ਭਰ ਕੇ ਫਿਰ ਗਿੱਲ ਮਾ ਹੀ ਬੀਜ ਹੋਣੀ ਉਹ, ਠੀਕ ਨਹੀਂ? ਹੁਣ ਤਾਂ ਸੁੱਕਾ ਪਿਆ ਖੇਤ। ਟੋਏ ਟਾਏ
ਪਤਾ ਕਰ ਜਿਹੜੇ ਲਾਉਂਦੇ, ਮੈਨੂੰ ਤਾਂ ਇੰਨਾ ਪਤਾ ਨਹੀਂ ਹੁਣ।
ਤਵੀਆਂ ਨਾਲ ਟੋਏ ਭਰ ਦੂੰਗੇ, ਟੋਏ ਜ਼ਿਆਦਾ ਹੈ। ਜੇ ਅਸੀਂ ਫਾਲੇ ਲਿਆਉਂਦੇ ਪਹਿਲਾਂ ਹੀ ਪਾ ਕੇ, ਇੱਕ ਇੱਕ ਕੱਖ ਮਾ ਦਿਖਣਾ ਕੁਛ ਨਹੀਂ ਤਾਂ ਫਿਰ ਜੜਾਂ ਜੁੜਾਂ।
ਨਾ, ਨਾ, ਵਾਹੁਣਾ ਤਾਂ ਪੈਣਾ ਹੀ ਹੈ।
ਹੁਣ ਤਵੀਆਂ ਨਾਲ ਬਾਹਰ ਤਾਂ ਦੂਰ ਤੀਰ ਕਰ ਦੇਣਾ ਅੱਜ ਇਹਨੂੰ।
ਪੱਟ ਬੜੇ ਤਾਂ ਕਰਨਾ।
ਸਾਲੀ ਡਾਲਣੀ ਭੁੱਬਲੀ ਦੀ। ਚੱਲ, ਉਹਦੇ ਬਾਅਦ ਆ ਗਿਆ ਟਰੈਕਟਰ, ਮੈਂ 855 ਲਈ ਆਉਂਦਾ ਅੱਜ।
ਇਹ ਵੀ ਛੱਡ ਗਿਆ ਹੋਣਾ ਫੱਕਰ ਹੁਣ 5-4 ਦਿਨ ਮਾ। ਓ ਹਲੇ ਕੁਛ ਨਹੀਂ ਦਿਖਣਾ। ਏ ਉਰੇ ਆ ਜਾ, ਹਲੇ ਹਲੇ ਉਰੇ ਆ ਜਾ। ਹਲੇ ਪੱਥਰ ਚੱਕ ਲੈ, ਪੱਥਰ ਪੱਥਰ ਦੇਖ ਕੇ ਉੱਪਰ ਰੱਖ ਦੇ, ਪੱਥਰ ਨਾਲ ਉੱਤੇ। ਹਲੇ ਇੱਥੇ ਕੁਛ ਨਹੀਂ ਦਿਖਣਾ ਤੈਨੂੰ, ਜਦ ਦੋ ਤਿੰਨ ਵਾਰੀ ਬਾਹਰ ਹੋਣਾ ਫੇਰ ਪਤਾ ਲੱਗਣਾ ਇਹਦਾ। ਦੇਖ ਕੇ ਰੋੜੇ ਉੱਪਰ ਕਰ ਦੇ। ਆਹ ਅਬੇ ਤਾਂ ਕੋਦੀਆਂ ਪੂਰੀਆਂ, ਗਿੱਲ ਤਾਂ ਹੈਗੀ ਐ, ਗਿੱਲ ਹੈਗੀ ਐ। ਤੇ ਅੱਧੀ ਲਈ ਆਂਦਾ ਹੁਣ, ਅੱਧੀ ਮੈਂ ਲੋਟ ਜਾਊਗਾ ਟੋਆ, ਦੂਈ ਮੈਂ ਪੂਰੀ ਪੂਰੀ ਫਾਂਟ ਚੱਲ ਜਾਣੀ ਸੀ, ਹੈ ਕਿ ਨਹੀਂ? ਪਹਿਲਾਂ ਸਾਰੀ ਲਈ ਜਾਂਦਾ ਤਾਂ ਉੱਪਰ ਉੱਪਰ, ਫਿਰ ਉੱਥੇ ਸਲਿੱਪ ਕਰਦਾ ਟਰੈਕਟਰ, ਟੋਏ ਜਿਹਾ ਮਾੜਾ ਟਾਇਰ ਆ ਜਾਂਦਾ।
ਅੱਧੀ ਲੈ ਕੇ ਚੱਲ, ਟਾਇਰ ਦਾ ਬਾਹਰ ਰੱਖ।
ਟਾਇਰ ਹੁਣ ਬਾਹਰ ਆ ਜਾਂਦਾ, ਨੱਠਿਆ ਫਿਰਦਾ ਟਰੈਕਟਰ।
ਟੋਏ ਦੇ ਟਾਇਰ ਬਾਹਰ ਰੱਖ।
ਨਾਲੇ ਹੁਣ ਦੋ ਵਾਰੀ ਫਾਂਟਾ ਮੈਂ ਚਲੇ ਗਿਆ, ਇਹਨੇ ਟੋਏ ਨਾਲ ਹੋਰ ਭਰ ਦੇਣਾ।
ਉਹ ਧੱਕੇ ਖਾ ਕੇ ਅਕਲ ਆਉਂਦੀ ਆ, ਧੱਕੇ ਖਾ ਕੇ ਅਕਲ ਆਉਂਦੀ ਆ।
ਹੈ ਧੱਕੇ ਖਾ ਕੇ ਆਉਂਦੀ ਹੈ।
ਉਹੀ ਆ, ਪਹਿਲਾਂ ਕਿਹੜਾ ਆਇਆ ਉੱਪਰ ਨੂੰ ਟੋਏ ਜਾਂਦੇ, ਫਿਰ ਬਾਅਦ ਸਾਈਡ ਪਰ ਹੋਇਆ।
ਹਾਂ, ਟੋਏ ਦੇ ਉੱਪਰ ਲਾਇਆ ਜਾਏ ਨੂੰ। ਪਹਿਲੇ ਕਹਿੰਦਾ ਭਾਈ ਅੱਧਾ ਧਰੀ, ਅੱਧਾ ਅੱਧਾ ਟੋਆ ਧਰ, ਤਵੀਆਂ ਇੰਨੀਆਂ ਲਿਬੜ ਚੱਕ ਕੇ ਰੱਖ, ਇੰਨੀਆਂ ਤਵੀਆਂ ਬਾਹਰ ਚਲ ਜਾਂਦੀਆਂ, ਬਾਹਰ ਚਲੇ ਜਾਂਦੀਆਂ।
ਦਵੀਆਂ ਬਾਹਰ, ਹਾਂ ਬਾਹਰ ਚੱਲਦੀਆਂ, ਟਰੈਕਟਰ ਆਏ ਬਾਹਰ ਹੋ ਜਾਣਾ।
ਦੂਈ ਵਾਰੀ ਨਾ ਪੂਰਾ ਕਵਰ ਕਰ ਲੈਣਾ, ਠੀਕ ਨਹੀਂ ਯਾਰ?
ਇੱਕ ਵਾਰ ਤਾਂ ਖੇਤ ਨੂੰ ਪਟਾਈ ਕਰਨੀ ਪੈਣੀ ਇੱਕ ਵਾਰ, ਬਾਅਦ ਚ ਭਰ ਹੋਣੇ ਤਾਂ।
ਪਟਾਈ ਤਾਂ ਮੇਰੀ ਗੱਲ ਸੁਣ ਲਾ, ਆਹ ਟੋਏ ਟੋਏ ਤਾਂ ਦੂਰ ਨੂੰ ਭਰ ਕੇ ਸਮਝ ਇਹ।
ਪਟਾਈ ਹੋਈ ਜਾਣੀ, ਆਏ ਭਰੀ ਜਾਣਾ ਉਹਨੇ।
ਹਾਂ,
ਖੇਤ ਤਾਂ ਪੱਟ ਮਾਝਾ ਬਰਾਬਰ ਆਪੇ ਆ ਜਾਣਾ।
ਹੁਣ ਫਾਂਟ ਜਾਣਾ, ਟੋਆ ਤੇਰਾ ਘਟ ਜਾਣਾ, ਜੇ ਦੂਰ ਨੂੰ ਆਉਣਾ ਹੋਰ ਘਟ ਜਾਣਾ, ਤੀਹ ਨੂੰ ਤਾਂ ਪਤਾ ਹੀ ਲੱਗਣਾ ਵੀ ਟੋਆ ਕਿੱਥੇ ਦਾ, ਪਤਾ ਹੀ ਨਹੀਂ ਲੱਗਣਾ ਵੀ ਟੋਆ ਕਿੱਥੇ ਦਾ।
ਹਾਂ, ਤੀਹਰ ਨੂੰ ਖੇਤ ਦੇ ਬਰਾਬਰ ਹੋ ਜਾਣਾ। ਆਹ ਭਰਨੇ ਪਾਉਂਗੇ ਖੁੰਝੇ ਵਾਲੇ ਬਸ।
ਜਿਹੜੇ ਆਹ ਇਹ ਵੀ ਭਰ ਦੇਣੇ ਨੇ, ਖਿੱਚ ਦੇਣੇ। ਜੇ ਤਵੀ ਆਏ ਸਿੱਧੀ ਆਉਣੀ, ਇਹਨੇ ਭਰ ਦੇਣਾ। ਕੰਪਿਊਟਰ ਦਾ ਹੋਣਾ ਹੀ ਹੋਣਾ ਹੈ, ਹੈ ਕਿ ਨਹੀਂ?
ਸੱਤ ਸੱਤ ਕਰ ਦਿੰਦਾ ਵੀ ਕੰਪਿਊਟਰ ਤਾਂ ਹੋਣੀ ਹੋਣਾ, ਇਹ ਤਾਂ ਬਣਨਾ ਹੀ ਤਾਂ ਇਹ।
ਹੈ ਹਾਂ, ਜਿਹੜਾ ਬੋਲਣ ਵਾਲਾ ਤਾਂ ਬਾਈ ਉੱਚਾ ਨੀਵਾਂ ਹੋ ਜਾਂਦਾ ਬੂਟਿਆਂ ਵਾਲਾ।
ਟਰੈਕਟਰ ਦਾ ਆਪਣੇ ਵਾਲਾ ਪਾ ਲਿਆਉਂਗਾ।
ਕਹਿੰਦਾ ਆਹੀ ਪਾ ਲੈਣਾ, ਕਹਿੰਦਾ
ਤਵੀਆਂ ਬੜੀਆਂ
ਮੈਂ ਤਵੀਆਂ ਬੜੀਆਂ ਯਾਰ, ਤੂੰ ਐ ਕਰਕੇ ਐ ਨੱਠਿਆ ਫਿਰੂਗਾ ਜਾਂ ਹੁਣ ਦੂਰ ਨੂੰ ਮੁੜਨਾ ਦੇਖੀ ਹੈ।
4x4 ਦਾ ਫਰਕ ਪੈ ਜਾਂਦਾ, 4x4 ਦਾ ਫਰਕ ਹੀ ਪੈਂਦਾ, ਸਲਿੱਪ ਨਹੀਂ ਕੱਢਣਾ ਤਾਂ ਉਹਨੇ।
ਉਹਦਾ ਹੈ ਉਹਦਾ ਫਰਕ, ਉਹਦਾ ਹੈ ਉਹਦਾ।
4x4 ਤਾਂ ਚਾਹੇ 40 HP ਹੋਵੇ, ਉਹ ਫਰਕ ਤਾਂ ਰਹਿੰਦਾ ਹੀ ਆ 4x4 ਦਾ।
ਹੂੰ,
ਕਿੱਥੇ ਪੈਰ ਚੱਲਣੇ, ਕਿੱਥੇ ਹੱਥ ਪੈਰ ਦੋ ਚੱਲਣੇ।
ਉਹਦਾ ਹੈ ਬੱਬਾ ਭਾਰ ਚੱਲਣਾ ਕਿੱਥੇ, ਬੱਬਾ ਭਾਰ ਹੈਂ।
ਹਾਂ ਹਾਂ, ਇਹਦੇ ਚਾਰਾਂ ਵੱਟ ਬੁੱਸੀਆਂ ਮਾਰਦੀਆਂ, ਫਰਕ ਮਰ ਜਾ, ਉਂਗਲੀ ਲੱਗ ਗਈ ਬਹੁਤ ਹੋ ਜਾਂਦਾ ਤਾਕਤਵਰ।
ਹੁਣ ਪਿਛਲੇ ਕਿਹੜੇ ਟਾਇਰਾਂ ਦਾ ਕਿੰਨਾ ਸਲਿੱਪ ਕਰਕੇ ਚੱਲਦੇ ਆ ਉਹ ਟਾਇਰ, ਨਹੀਂ ਸਲਿੱਪ ਕੱਢਣਾ ਨਹੀਂ ਫਿਰ ਨੇ ਹੈ,
ਹਾਂ, ਪਤਾ ਨਹੀਂ ਨਾ ਮੂਹਰੇ ਸਾਰਾ ਮਿਲ ਜਾਂਦਾ ਉਹਨਾਂ ਹੀ।
ਸਹਾਰਾ ਮਿਲ ਜਾਂਦਾ ਉਹਨਾਂ।
ਕਾਲੇ ਦਾ ਬੀਜ ਬਚ ਗਿਆ ਕੱਲ੍ਹ। ਅੱਜ ਉੱਪਰ ਲੱਦਿਆ ਟਰੇਲੇ ਤੇ, ਮੈਂ ਕਹਿੰਦਾ ਟਰੇਲੇ ਉੱਪਰ ਲੱਦਿਆ ਹੁਣ।
ਬੀਜ?
ਹਾਂ, ਬਚ ਗਿਆ।
ਵਧੀਆ ਫਿਰ ਤਾਂ।
ਬਚ ਗਿਆ ਹੋਣਾ, ਮੈਂ ਕਹਿੰਦਾ 30-40 ਕੁਇੰਟਲ।
ਕੱਲ੍ਹ ਨਿਬੇੜ ਤਾ ਕੰਮ ਫਿਰ ਬਾਈ ਕਾਲੇ ਨੇ।
ਨਿਬੜ ਗਿਆ।
ਰਾਤ ਹੋ ਗਈ ਅੱਧੀ ਰਾਤ, ਪਰ ਕੰਮ ਨਿਬੇੜ ਤਾ।
ਨਾ, ਕੰਮ ਤਾਂ 5 ਵਜੇ ਨਿਬੜ ਗਿਆ ਥੋੜਾ।
ਹਾਂ, ਕੰਮ ਨਿਬੜਿਆ।
ਫੇਰ ਆਏ ਤੁਸੀਂ 9 ਵਜੇ ਆ।
ਕੰਮ ਨਿਬੇੜ ਕੇ ਆਏ ਆ। ਥੋੜੀ ਪਾਉਣਾ ਦਾ, ਸੁਹਾਗਾ ਮਾਰਨਾ ਦਾ।
ਹਾਂ।
ਸੁਹਾਗਾ ਸੁਗਾ ਮਾਰ ਕੇ ਆਏ ਆ।
ਪਾਣੀ ਛੱਡ ਕੇ ਆਏ ਆ ਬਸ।
ਸੁਹਾਗਾ ਸੁਗਾ ਮਾਰ ਕੇ, ਪਾਣੀ ਛੱਡ ਕੇ, ਪਾਣੀ ਲਾ ਕੇ, ਖੇਤ ਨੂੰ ਪਾਣੀ ਲਾ ਕੇ ਫੇਰ ਮੁੜੇ।
ਪਾਣੀ ਛੱਡ ਕੇ। ਫੇਰ ਮੁੜੇ। ਮੈਂ ਕਿਹਾ ਵੀ ਕੰਮ ਵਧਿਆ ਭਾਈ ਹਾਲੇ, ਮੈਂ ਕਿਹਾ ਜਿਹੜੇ ਆਏ ਨਹੀਂ ਹੁਣ ਤਾਈਂ।
ਨਹੀਂ, ਫਿਰ ਸੁਹਾਗਾ ਮਾਰਨ ਲੱਗ ਗਏ ਤੇ।
ਆਹੋ।
ਸੁਹਾਗਾ ਹੀ ਮਾਰਿਆ, ਪਾਣੀ ਛੱਡਿਆ।
ਕਾਲੇ ਦਾ ਫਾਂਟ ਦਾ ਸਰ ਗਿਆ ਸੁਹਾਗੇ।
ਹੈਂ?
ਕਾਲੇ ਦਾ ਫਾਂਟ ਦਾ ਸਰ ਗਿਆ।
ਇੱਕ ਇੱਕ ਫਾਂਟ ਮਾਰੀ ਆ।
ਕਿ ਦੂਰ ਮਾਰਨਾ ਇੱਕ ਇੱਕ।
ਨਾ, ਨਾ, ਇੱਕ ਇੱਕ ਫਾਂਟ ਮਾਰੀ ਆ। ਇੱਕ ਇੱਕ ਫਾਂਟ ਬਸ। ਦੂਰ ਦੂਰ ਪਰ ਨਹੀਂ ਗੱਲ ਆਈ।
ਦੂਰ ਦਾ ਤਾਂ ਟਾਈਟ ਹੋ ਜਾਣਾ ਤਾ ਕਾਲੇ ਦਾ ਫਿਰ।
ਦੂਰ ਨਾਲ ਤਾਂ ਫਿਰ ਖੇਤ ਟਾਈਟ ਹੋ ਜਾਂਦਾ।
ਕਾਲੇ ਦਾ ਵੀ ਟਾਈਟ ਹੋ ਜਾਣਾ ਤਾ ਗੱਲ। ਕੱਲ੍ਹ ਤੁਸੀਂ ਮੇਰਾ ਕਰਜ਼ਾ ਕਰਾਈ ਜਾਂਦੇ ਆ।
ਨਹੀਂ, ਦੂਰ ਨਹੀਂ। ਕਹਿਰਾ ਕਹਿਰਾ ਮਾਰਿਆ ਬਈ ਨਾ ਖੇਤ ਟਾਈਟ ਹੋਵੇ, ਖੇਤ ਵਧੀਆ ਬਣ ਜਾਵੇ।
ਹਾਂ। ਠੀਕ ਹੈ, ਠੀਕ ਹੈ।
ਦੂਹਰ ਦਾ ਬਹੁਤ ਟਾਈਟ ਕਰ ਦਿੰਦਾ।
ਇਹ ਵੀ ਜਦੇ ਜਾਂ ਤੁਹਾਡੇ ਕੋਲ ਤੇ ਆਇਆ ਇਹ।
ਕਾਲਾ ਜਦੀ ਦੋਏ ਮਾਰਦੇ ਤੇ ਸੁਹਾਗਾ।
ਆਹੋ।
ਮੈਂ ਪਾਣੀ ਲਾਉਣ ਤਾਂ ਗੰਨੇ ਨੂੰ।
ਇਹ ਸਮਾਨ ਢੋਂਦਾ ਉੱਥੇ ਜਿਹੜਾ ਇਕੱਠਾ ਕਰਿਆ ਪਤਾ ਇੰਨਾ।
ਇਹ ਟਰੈਕਟਰ ਘਰ ਨੂੰ ਢੋਣ ਤਾ।
ਇਹ ਸਮਾਨ ਢੋਣ ਰੱਖ। ਢੋਂਦਾ ਤਾਂ ਵੀ ਹੋਰ, ਇਹ ਘਰ ਨੂੰ ਢੋਣ ਲੱਗਿਆ ਹੋਇਆ ਤਾਂ ਮੈਂ ਦੇਖ ਲਿਆ, ਮੈਂ ਸਾਲਾ ਬੰਦਾ ਕੋਈ ਆਉਂਦਾ ਹੀ ਨਹੀਂ ਹੈਗਾ ਉੱਥੇ, ਸਾਲਾ ਮੈਂ ਮੈਲ ਜਿਹਾ ਬਲੀ ਜਾਂਦਾ, ਟਰੈਕਟਰ ਆਈ ਜਾਂਦਾ ਇੱਕ ਇੱਕ।
ਤੇ ਟਰੈਕਟਰ ਬਹੁਤ ਚਾਰ ਟਰੈਕਟਰ ਤੇ। ਆਇਓ ਫਿਰ ਤੇ।
ਹੈਂ?
ਆਇਓ ਆ ਫਿਰ।
ਇਹ ਜਦੇ ਲੱਗ ਗਿਆ ਰਾਤ ਫਿਰ ਆਉਂਦਾ ਹੀ। ਸਵੇਰੋਂ ਖਾਲੀ ਹੋਇਆ ਇਹ।
ਮਿੱਲ ਨੂੰ?
ਸਵੇਰੋਂ ਖਾਲੀ ਹੋਇਆ ਮਿੱਲ ਤੇ। 160 ਕੁਇੰਟਲ ਹੋ ਗਿਆ ਗੰਨਾ ਉਹ।
ਬਸ ਠੀਕ ਹੈ, ਵਧੀਆ।
ਸੁੱਕਦਾ ਵਾ ਉਹਦਾ, 10 ਕੁਇੰਟਲ ਸੁੱਕ ਗਿਆ।
ਬੌਂਡ ਪੂਰਾ ਤੁਹਾਡਾ, ਬੌਂਡ ਪੂਰਾ ਹੋ ਗਿਆ ਤੁਹਾਡਾ?
ਸਾਡਾ ਤਾਂ ਪੂਰਾ ਹੀ ਆ ਬੌਂਡ। ਸਾਡਾ ਬੀਜ ਮਾ ਗੰਨਾ ਚਲੇ ਗਿਆ ਖਾਸਾ।
ਮੇਰਾ ਬੌਂਡ ਮਤਲਬ ਘਟ ਗਿਆ।
ਘਟ ਜਾਣਾ।
ਪੂਰਾ ਕਰਨਾ ਪੈਣਾ ਆਪਾਂ ਨੂੰ। ਦੇਖਦੇ ਹਾਂ। ਕਢਾਤੀਆਂ।
ਹਾਂ?
ਕਢਾਤੀਆਂ।
ਕਢਾਈਆਂ, ਲੱਗਦੀਆਂ ਤਾਂ ਹੁੰਦੀਆਂ, ਟਰੈਕਟਰ ਤੋੜਨ ਜਾਂਦੀਆਂ ਉਹ।
ਮੈਂ ਤੁਹਾਨੂੰ ਤਾਂ ਹੀ ਤਾਂ ਕਹਿੰਦਾ।
ਹਾਂ।
ਉਹ ਤਵੀਆਂ ਹੈ ਇੱਕ ਦਾ, ਇੱਕ ਦਾ ਤਵੀਆਂ ਜ਼ਿਆਦਾ ਏ। 11-11 ਤਵੀਆਂ।
ਸਾਰੇ ਹੀ ਛੱਡੇ ਹੋਏ, ਇੱਕ ਦੋ ਕਿੱਲੀਆਂ ਰਹਿੰਦੀਆਂ।
ਮੈਂ
ਦੋ ਘਟਾਈਆਂ ਹੁਣ, 2 ਕਿੱਲੇ ਘਟਾਤੀਆਂ।
ਤੁਹਾਨੂੰ ਤਾਂ ਹੀ ਤਾਂ ਕਹਿੰਦੇ, ਇਹੋ ਜਿਹੇ ਖੇਤ ਮਾ ਤਾਂ 4x4 ਚਾਹੀਦਾ। ਖੇਤ ਦੀ ਜਾਨ ਬਣੀ ਪਈ ਯਾਰ।
ਹੋਰ ਟਾਈਟ ਹੋਇਆ ਪਿਆ ਸਾਲਾ। ਟਾਈਟ ਹੋਇਆ ਪਿਆ ਖੇਤ।
ਜ਼ੋਰ ਤਾਂ ਮਾਰਨਾ ਹੀ ਆ।
ਹੋਰ ਇਹਦੇ ਮੈਂ ਦੋ ਤਿੰਨ ਟਰੇਲੇ ਦੇ ਸਿੱਟ ਤੇ ਉਦਣ।
ਯਾਰ ਤਵੀਆਂ ਛੋਟੀਆਂ ਹੋਣ ਨਾ ਜੇ, 9 9 ਦੀ ਤਵੀਆਂ, 8-9 ਦੀਆਂ, ਫੇਰ ਟਰੈਕਟਰ ਠੀਕ ਹੈ ਇਹੋ ਜਿਹੇ ਖੇਤ ਨੂੰ। ਬਾਕੀ 97 ਖੇਤਾਂ 'ਚ ਹੈ ਮਰਜ਼ੀ ਫੇਰੀ ਹੈ।
ਨਹੀਂ, ਖੇਤ ਥੋੜਾ ਜਿਹਾ ਨਾ ਹੁਣ ਲੀਹਾਂ ਕਿੰਨੀਆਂ ਬਣੀਆਂ ਵੀ ਇਹਦੇ ਮਾ। ਟਾਈਟ ਹੋਇਆ ਵਾ ਖੇਤ, ਟਾਈਟ ਹੋ ਗਿਆ।
ਆਹ ਫਿਰ।
ਇੱਕ ਹੁਣ 6 ਮਹੀਨੇ ਹੋ ਗਏ ਇਹਨੂੰ ਵਾਹਿਆ ਹੀ ਨਹੀਂ। ਕਣਕ ਦਾ ਜੱਦੀ ਵਾਹੀ ਤਾਂ ਨਹੀਂ ਹੋਈ, ਜੱਦੀ ਕਣਕ ਬੀਜੀ ਐ। ਪਾਣੀ ਉਹ ਲੱਗੇ ਇਹਨੂੰ ਬਸ।
ਪਾਣੀ ਲੱਗਿਆ।
ਹਜੇ ਤਾਂ ਤੂੰ ਹਲੀ ਦੇਖੀ ਕਿਆ ਪੱਟ ਹੋਣੀ ਆ ਇਹ।
ਇਹਨੂੰ ਖੜਾਇਆ 4x4 ਲੈ ਜਾ।
ਨਾ ਨਾ, ਲੋੜੇ ਨਹੀਂ ਹੁੰਦਾ, ਖਿੱਚ ਦੇਣਾ ਇਹਨੇ ਕੰਮ।
ਨਾ।
ਖਿੱਚ ਦੇਣਾ, ਛੱਡਦਾ ਕਿਤੇ।
ਇਹਨਾਂ ਜੋ ਮਰਾਉਣਾ।
ਝੋਟਾ ਟਰੈਕਟਰ ਹੈ।
ਟਰੈਕਟਰ ਦਾ ਝੋਟਾ।
ਯਾਨੀ ਇਹ ਸਲਿੱਪ ਕੱਢਦੇ ਆ ਬਸ, ਹੋਰ ਕੁਝ ਨਹੀਂ। 4x4 4x ਸਲਿੱਪ ਲਿਆ ਕੱਢਣਾ।
ਉਹ ਚੱਕਰ ਉਹੀ ਆ, ਚੱਕਰ ਟਰੈਕਟਰ ਦਾ ਨਹੀਂ ਜਾਣਦਾ, ਚੱਕਰ 4x4 ਦਾ।
ਹਾਂ, ਫੋਰ ਦਾ।
ਜੇ ਇਹੀ 4x4 ਹੁੰਦਾ, ਮੂਹਰੇ ਤੇ ਕੱਢੀ ਜਾਣਾ ਤੈਨੇ।
ਹੂੰ ਹੂੰ
ਜਾਂ ਤਾਂ ਬਹੁਤ Swaraj ਕਿਤੇ ਮਾੜਾ ਯਾਰ, ਝੋਟਾ ਟਰੈਕਟਰ ਆ 855।
ਹੈ ਵੀ ਪੰਜ ਸਟਾਰ ਨਾਲੇ।
ਇਹਨਾਂ ਦਾ ਬਹੁਤ ਜਾਨ ਆ।
16 ਟਾਇਰ ਹੈ ਇਹਦੇ। ਜੰਗਲ ਹੋ ਗਿਆ ਬੱਬੂ, ਨਹੀਂ ਇੰਨਾ ਜੰਗਲ ਹੋ ਗਿਆ ਪੂਰਾ, ਦੇਖ ਲੈ।
ਜੰਗਲੇ ਆਹ ਹਾਲ ਹੈ, ਆਹ ਕਹਿ ਹੋ ਰਹਾ।
ਜੰਗਲ ਹੋ ਗਿਆ ਪੂਰਾ।
ਦੇਖ ਤਾਂ।
ਆ ਤਾਂ ਆਹੀ ਪੱਟ ਹੋਏ ਥੋੜੇ ਬੂਟੇ ਆਹ
ਬਾਜ ਇੱਥੇ ਬਾਹਰ ਆਏ, ਬਾਜ ਇਹੀ ਦਿਖਦਾ ਕੱਲਾ।
4 ਕਿੱਲੇ ਬੂਟੇ ਨੇ ਪੱਟ ਹੋਏ ਯਾਰ।
ਉਹਦੇ ਬਾਅਦ ਜੰਗਲ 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 ਉਜਾੜ ਭਈਆ ਲੈ।
ਮੰਨ ਕੇ ਚੱਲ 4, ਹਾਂ, 4-5 ਕਿੱਲੇ ਪੱਟ ਹੋਏ ਬੂਟੇ ਤੋਰੇ, ਚਾਰ ਕ ਲੱਗ ਬਥੇਰੇ ਗਏ ਯਾਰ ਨਾਲੇ ਹੋਰ।
ਉਹਦੇ ਵੀ ਜੰਗਲ ਜੰਗਲ ਆ।
ਸਾਰੇ ਪਾਸੇ ਹਨੇਰਾ ਹੋ ਜਾਣਾ ਹੁਣ। ਆਹ ਦਿਨ ਖੜੇ ਨਾ ਹਨੇਰਾ ਹੈ।
ਯਾ ਹੁਣ ਮੈਂ ਤੁਹਾਨੂੰ ਦੱਸ ਉਹ ਕਹਿੰਦੇ ਨਾ।
ਹੂੰ ਉਹ ਹਨੇਰਾ। ਉਹ ਤਾਂ ਮੈਂ ਉਹ ਲਿਆਂਦਾ ਹੁਣ ਕਿਹੜੇ ਯਾਰ ਰੱਜ ਪੱਟਣੀ, ਉਹਦੇ ਫਲਿਆਂ ਨੇ ਪੱਟਣੀ ਕਰਤਾ ਹਨਾ।
ਇਹਨਾਂ ਨਹੀਂ ਪੱਟਣੀ।
ਇਹਨੇ ਤਾਂ ਜੜ ਮਾੜੀ ਮੋਟੀ ਆਉਣੀ ਆ, ਫਾਲਿਆਂ ਨਾਲ ਐ ਕੱਢਣੀ ਆ। ਫਾਲੇ ਆਪਣੇ ਨਾਲ ਮਗਰ ਪਾਉਂਗੇ।
ਆਹੋ, ਉਹ ਤਾਂ ਉਹਦੇ ਮਗਰੇ ਪੈਣੇ ਆ।
ਹਾਂ, ਹਲੇ ਤਵੇ ਕੁਝ ਬਹੁਤ ਆ ਬਈ ਇਹ ਵੀ।
ਬਣ ਗਏ, ਮੂੰਹ ਬਣ ਗਏ ਹੁਣ ਇਹਨਾਂ ਦੇ।
ਮੂੰਹ ਬਣ ਗਿਆ ਹੁਣ ਟਰੈਕਟਰ ਖੜਾਉਣੀ ਜਾਂਦੀਆਂ ਹੈ।
ਮੂੰਹ ਬਣੇ ਤੇ ਚੱਲਿਆ ਕੰਮ। ਮੂੰਹ ਬਣੇ ਤੇ ਘੁੱਸਦੀਆਂ ਪੂਰੀਆਂ।
ਹੋਰ।
ਆ ਕੀ ਦਾ ਖੇਤ ਤਾਂ ਹੋ। ਇਹ ਖੇਤ ਦਵਾਈ ਵੜਦੀ ਕਿ ਕਿਵੇਂ ਕੁਛ ਘੁੱਸਦੀ ਅੰਦਰ ਨੂੰ।
ਹਾਂ, ਹੋਰ ਕਿਆ ਕਹਿੰਦਾ? ਪਤਾ ਨਹੀਂ ਕਿਆ ਕਹੀ ਜਾਂਦਾ, ਸਾਨੂੰ ਸੁਣਦਾ ਉਰੇ।
ਚਾਰ ਵਾਰ ਬਾਜੀ ਜਿਹਾ ਪੀ ਗਿਆ। ਫਰਕ ਆ ਉਹਦੇ ਨਾਲ ਤੇ। ਲੈ, ਇਹਦਾ 4x4 ਦਾ ਆਏ ਆ, ਟਰੈਕਟਰ ਸਲਿੱਪ ਨਹੀਂ ਕੱਢਦਾ ਉਹਦੇ ਚ।
ਆਹੋ ਫਿਰ
ਉਹਨੇ ਸੀ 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 ਜੀ ਕਰੀ ਜਾਣੀ ਦੀ। ਟੂ ਵੀਲ ਦਾ ਆਏ ਆ, ਟੂ ਵੀਲ ਫਿਰ ਸਲਿੱਪ ਕੱਢਣ ਲੱਗ ਜਾਂਦਾ। ਜ਼ੋਰ ਤਾਂ ਸਾਲੇ ਦਾ ਬਹੁਤ ਹੈ।
ਤੀਰ ਨੂੰ ਤਾਂ ਮੈਂ ਕਿਹਾ ਕੁਛ ਲੱਗਣਾ ਹੀ ਨਹੀਂ ਇੱਥੇ।
ਕੁਝ ਵੀ ਨੀ ਪਤਾ ਵੀ ਨੀ ਲੱਗਣਾ ਬੂਟੇ ਤੇ।
ਸੱਤ ਤੀਰ ਘਰੀ ਨੂੰ ਹੁਣ ਹੋ
ਵੀਰੇ ਕਰੂੰਗਾ।
ਤੀਰ ਕਰ ਰਹੇ ਹੋ ਜਦ ਤੱਕ ਹੁਣ ਪਤਾ ਲੱਗਦਾ ਨਹੀਂ। ਕੱਲ ਵੀ ਫਾਲਿਆ ਪਿੱਛੇ ਜੜਾਂ ਦਾ ਪਤਾ ਲੱਗਣਾ ਜਾਂ ਫਾਲੇ ਪਾਉਂਗੇ ਹੈ ਕਿ ਨਹੀਂ। ਉਹਦੇ ਬਾਅਦ ਫਿਰ ਖੁੱਲ੍ਹਾ ਹੀ ਪਾਣੀ ਦਾ ਭਰ ਦਈਏ ਇਹਨੂੰ ਹਨਾ।
ਆਹੋ, ਪਹਿਲਾਂ ਜੜਾਂ ਪੱਟ ਦੀਆਂ ਸਵਾਰ ਕੇ।
ਮੈਂ ਜੜਾ ਪੱਟ ਕੇ ਪਹਿਲਾਂ ਕੰਪਿਊਟਰ ਕਰੀਏ,
ਹਾਂ, ਫਿਰ ਉਹਦੇ ਬਾਅਦ ਭਰ ਹੋਣਾ।
ਫੇਰ ਵਾਰ ਹੋਣਾ ਇਹ।
ਫਿਰ ਫਾਲਿਆਂ ਨਾਲ ਪੱਟ ਕੇ ਜਿਹੜੀਆਂ ਜੜਾਂ ਨਿਕਲੀਆਂ, ਉਹ ਫੇਰ ਇਕੱਠੀਆਂ ਕਰ ਲੈ ਜਾਣੀਆਂ।
ਹਾਂ ਠੀਕ ਹੈ।
ਪੋਲੇ ਪੋਲੇ ਚ ਮਾਰੂ।
ਆਏ ਨਾ ਹੁਣ ਸੁੱਕੇ ਬਾਅਦ ਕੰਪਿਊਟਰ ਵੀ ਵਧੀਆ ਹੋਣਾ ਫਿਰ। ਠੀਕ ਹੈ। ਅਲੀ ਅਲੀ ਸਾਲੀ ਬਹੁਤ ਔਖੇ ਪੱਟਣੀ ਆ, ਫਾਲੇ ਪੱਟੂਗੇ ਇਹਨੂੰ ਤਾਂ।
ਲੈ, ਇਹ ਤਾਂ ਲੱਭਣੀ ਵੀ ਨਹੀਂ ਤੇਰੀ ਜਾਨ ਦੇ ਦੂਏ ਗੇੜੇ ਨੂੰ।
ਹਾਂ, ਬਹੁਤ ਟਰੈਕਟਰ ਸਮਾਨ ਲਿਖਿਆ ਹੋਇਆ, 6 ਮਹੀਨੇ ਹੋ ਗਏ ਤੈਨੂੰ ਲੱਗਦੇ ਨੂੰ।
ਜਿਹੜਾ ਕੋਈ ਮਰਜ਼ੀ ਹੋਵੇ।
ਹਾਂ, ਮੈਂ ਬੋਲੇ ਕਿ ਮੈਂ ਕੱਲ ਜਵੀ ਵੱਢਣ ਲੱਗ ਜਾ, ਸੁੱਕੀ ਪਈ ਆ।
ਆਹੋ, ਕੱਲ੍ਹ ਨੂੰ ਵੜਾ ਦੇ।
ਆਇਆ।
क्या होगा?
ਕੱਲ ਜਵੀ ਵੱਢਣੀ ਆ ਉਹ।
हाँ, तो वो भी करना है, ये भी करना है।
ਇਹ ਵੀ ਹੋ ਜਾਊਗਾ।
ਇਹ ਤਾਂ ਹੋ ਗਿਆ, ਇਹ ਨਾ ਦੇਖ ਤੂੰ।
ਉਹ ਜਵੀ ਕੱਢਣੀ ਆ ਉੱਥੇ, ਇਹ ਤਾਂ ਬਾਹੀ ਹੋਣਾ ਪਹਿਲਾਂ।
हाँ, तो वही कर लेना।
ਹਾਂ, ਇਹ ਤਾਂ ਭਰ ਦੇਣੇ ਟੋਏ ਨੇ ਸਭ, ਸਮਝਿਆ? ਆਪਾਂ ਤਾਂ ਜੜੇ ਚੱਕਣੀ ਆ ਬਸ। ਓ ਹਾਂ,
हाँ, वही कर लेना।
ਪਾਣੀ ਛੱਡ ਦਈਏ ਗੰਨੇ ਨੂੰ ਅੱਜ ਰਾਤ ਨੂੰ ਇਹਨੂੰ।
ਹਾਂ, ਉਹਨੂੰ ਮੋਟਰ ਚਲਾ ਦੇ ਗੰਨੇ ਨੂੰ। ਗਾਹਲੇ ਸਾਲ ਨੂੰ ਫਿਰ ਬੂਟੇ ਲਾ ਦੇਣੇ ਗੰਨਾ ਬੀਜ ਕੇ।
ਠੀਕ ਹੈ, ਠੀਕ ਹੈ। ਬੂਟਿਆਂ ਕੋਲ ਹੁਣ ਬੂਟੇ ਹੀ ਹੋਣੇ, ਹੋਰ ਕਿਆ ਹੋਣਾ?
ਜੀਰੀ ਲਾ ਲਾ ਇੱਕ ਸਾਲ, ਉਹਦੇ ਬਾਅਦ ਗੰਨਾ ਬੀਜ ਕੇ ਫੱਗਣ ਚ ਕੱਤਕ ਹੀ ਕੁਝ ਨਹੀਂ ਬੀਜਣਾ ਇਹਦੇ ਚ, ਕੱਤਕ ਚ ਬੀਜ ਦੇਣਾ ਗੰਨਾ, ਖਾਲੀ ਰੱਖ ਲੈਣਾ ਉਹ ਗੰਨਾ,
ਹਾਂ ਠੀਕ ਹੈ। ਆਹੋ
ਵਿੱਚ ਬੂਟੇ ਲਾ ਦੇਣੇ ਫਿਰ।
ਨਾ ਕੱਤਕੀ ਗੰਨਾ ਬੀਜਣਾ ਹੈ, ਵਿੱਚ ਲਾਉਣਾ ਨਹੀਂ ਕੁਛ ਵੀ।
ਹਾਂ, ਬੂਟੇ ਲਾ, ਹਾਂ ਬੂਟੇ ਲਾ, ਬਸ ਪਾਣੀ ਲੱਗੀ ਜਾਊਗਾ ਜਨ ਗੰਨਾ ਜੰਮ ਜਾਣਾ।
ਕੱਤਕੀ ਗੰਨਾ ਬੀਜ ਕੇ ਬੂਟੇ ਲਾਉਣੇ ਬਸ। ਬਸ ਠੀਕ ਹੈ, ਠੀਕ ਹੈ। ਇੱਕਣਾ ਬਾਦੇ ਬਾਦੇ ਫਿਰ ਹਨੇਰਾ ਹੋ ਜਾਣਾ, ਖੱਲ ਦੇ ਇਹਨੂੰ।
ਮੈਂ ਤਾਂ ਬਹੁਤ ਔਖਾ
ਇੱਧਰ ਗੱਗਾ ਔਖਾ, ਇੱਧਰ ਤੂੰ ਔਖਾ ਹੈ। ਤੂੰ ਕਾਹਦੇ ਔਖਾ? ਚੀਕਾਂ ਪੈ ਗਈਆਂ।
ਮੈਨੂੰ ਸਪਰੇਅ ਨੇ ਕਰਤਾ ਉੱਥੋਂ।
ਹਾਂ, 1 ਵਜੇ ਆਇਆ ਪੰਪ ਲਾ ਕੇ। ਇੱਕ ਨਾਲ ਹੀ ਕੁਝ ਵੀ ਨਿਬੜਦਾ, ਤਿੰਨ ਪੰਪ ਹੁੰਦੇ ਨਾ, ਤਿੰਨ ਨਿਬੇੜਦੇ ਸਾਲੇ, ਤਿੰਨ ਫਾਟਾਂ ਹੀ ਆਣੀਆਂ।
ਇੱਧਰ ਇਕੱਠਾ ਇਕੱਠਾ ਕੰਮ ਕਰਦੇ, ਇੱਕ ਕੱਲਾ ਕੱਲਾ ਕੰਮ ਨਿਬੇੜਦੇ ਕਰੋ।
ਉਹੀ ਤਾਂ ਗੱਲ ਹੈ, ਇਕੱਠਾ ਹੀ ਚਾਹੀਦੇ ਆ।
ਕੋਈ ਕਿਤੇ ਕਿਤੇ ਆਇਆ ਕੰਮ ਗਲਤ ਆ। ਜਿਹੜਾ ਕੰਮ ਕਰਨਾ ਇਕੱਠੇ ਕਰੋ।
ਆਏ ਆਪਣੀ ਕਿੱਥੇ ਬੰਦੇ ਨੇ ਇੱਕ ਫਾਟ ਲਈ ਜਾਣੀ, ਕਿੱਥੇ ਤਿੰਨ ਜਾਣੀਆਂ, 6 ਹੋ ਗਈਆਂ ਆਉਣ ਜਾਣ ਚ, ਕਿੱਥੇ ਦੋ ਹੋਈਆਂ।
ਉਹ ਨਾਲੇ ਕੰਮ ਸਿਖਾਲਾ, ਨਾਲੇ ਗੱਲਾਂ ਬਾਤਾਂ ਨਾਲ ਕੰਮ ਟਾਈਮ ਦਾ ਪਤਾ ਨਹੀਂ ਲੱਗਦਾ। ਜੇ ਕੱਲਾ ਬੰਦਾ ਕਰੇ ਤਾਂ ਬੰਦਾ ਫਿਰ ਉਹਨੂੰ ਲੱਗਦਾ ਟਾਈਮ ਬਹੁਤ ਹੋ ਗਿਆ।
ਹੋਰ ਹੋਰ
ਬਾਰੀ ਆ, ਦੋ ਤਿੰਨ ਕੰਮ ਆ, ਬਾਰੀ ਬਾਰੀ ਕਰੋ। ਪਹਿਲਾਂ ਇੱਕ ਕੰਮ ਕਰੋ, ਇਕੱਠੇ ਕਰੋ ਸਾਰਾ।
ਆਏ ਨਾ ਫਿਰ ਕੰਮ ਵੀ ਨਿਬੜਦਾ ਬਾਈ।
ਫਿਰ ਕੰਮ ਨਿਬੜਦਾ, ਗੱਲਾਂ ਬਾਤਾਂ, ਬੰਦਾ ਥੱਕਦਾ ਘੱਟ ਆ।
ਹੋਰ ਹੋਰ ਟੁਕਣਾ ਕੰਮ ਨਿਬੜਦਾ।
ਨਾਲੇ ਕੰਮ ਜਿਹਾ ਹੋਈ ਜਾਂਦਾ। ਉਹ ਬਾਰੀ ਬਾਰੀ ਬਦਲੀ ਜਾਂਦੀ ਨਾਲੇ।
ਕਿੱਥੇ ਨੂੰ 2 ਵਜੇ, ਕਿੱਥੇ ਅਸੀਂ ਸਾਲੀ ਨੌ ਰੋਟੀ ਘਰ ਆ ਕੇ ਖਾਣੀ ਸੀ, ਤਿੰਨੇ ਹੁੰਦੇ, ਤਿੰਨ ਪੰਪ ਹੁੰਦੇ। ਇਹ ਤਾਂ ਮੈਂ ਹੋਰ ਕਹਿੰਦਾ, ਮੈਂ ਪਾਣੀ ਹੋਰ ਲਾ ਦੇ ਇੱਕ ਗੈਲੇ, ਮੈਂ ਉਹਦੇ ਬਾਅਦ ਗਿੱਲੇ ਗਿੱਲੇ ਮੈਂ ਕਰ ਦੂੰਗੇ, ਮੈਂ ਇਹਨਾਂ ਨੂੰ ਪੰਪ ਸਰਵਾ ਲਿਆਉਣੇ ਮੈਂ। ਠੀਕ ਨਹੀਂ ਗੱਲ? ਇਹ ਕਹਿੰਦਾ ਨਹੀਂ ਮੈਂ ਲੱਗਦਾ ਕਰਨ। ਪੂਰੇ 2 ਵਜੇ ਆਇਆ, ਨਾ ਨਾ 2:30 ਵਜੇ ਸਵੇਰ ਦਾ ਗਿਆ ਵਾ, ਸਾਜਰੇ ਦਾ।
ਪਹੁੰਚ ਗਿਆ ਸ਼ਿਕਾਰੀ।